ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਫਿਰ ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਆ। ਤੇ ਭੈਣਾਂ ਨਿੱਤ ਨਵੇਂ ਨਵੇਂ ਕਮੈਂਟ ਕਰਦੀਆਂ ਰਹਿੰਦੀਆਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਨੂੰ ਕੋਈ। ਭੈਣੇ, ਸਾਰੀ ਮਤਲਬ ਕਮੈਂਟਾਂ ਦਾ ਜਵਾਬ ਆਪਾਂ ਇੱਕ ਵੀਡੀਓ ਵਿੱਚ ਤਾਂ ਨਹੀਂ ਦੇ ਸਕਦੇ। ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਤੁਹਾਨੂੰ ਵੀਡੀਓ ਬਣਾ ਕੇ ਅਲੱਗ ਤੋਂ ਸਾਰਿਆਂ ਦਾ ਹੌਲੀ ਹੌਲੀ ਆਪਾਂ ਰਿਪਲਾਈ ਦੇ ਰਹੇ ਆ, ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਐਡੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਤੇ ਆਪਣੇ ਨਾਲ ਜਿਹੜੀਆਂ ਜੁੜਦੀਆਂ ਤੁਸੀਂ, ਠੀਕ ਆ। ਤੇ ਚਲੋ ਜੀ, ਠੀਕ ਆ, ਅੱਜ ਆਪਣੀ ਜਿਹੜੀ ਵੀਡੀਓ ਆ ਉਹ ਬਹੁਤ ਹੀ ਵਧੀਆ ਤੇ ਕਮਾਲ ਦੀ ਆ। ਤੇ ਕਿਉਂਕਿ ਜਿਹੜੀ ਅੱਜ ਕੱਲ੍ਹ ਆ ਜਿਹੜਾ ਬਹੁਤ ਜ਼ਿਆਦਾ ਟਰੈਂਡ ਆ ਜਿਹੜਾ ਪਾਰਲਰ ਦਾ ਵੱਧ ਗਿਆ, ਤੇ ਪਾਰਲਰ ਤੇ ਜਾਣਾ ਹਰ ਇੱਕ ਭੈਣ ਦਾ ਹੋ ਗਿਆ ਮਤਲਬ ਟੀਚਾ ਹੀ ਆ ਵੀ ਉਹਨਾਂ ਨੂੰ ਜ਼ਰੂਰੀ ਜਾਣਾ ਹੀ ਜਾਣਾ ਪੈਂਦਾ, ਕਿਉਂਕਿ ਜਦੋਂ ਵੀ ਕਿਸੇ ਪ੍ਰੋਗਰਾਮ ਤੇ ਜਾਣਾ ਹੋਵੇ ਤਾਂ ਸਭ ਤੋਂ ਪਹਿਲਾਂ ਕੰਮ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਪਾਰਲਰ ਤੇ ਜਾਈਏ। ਤੇ ਆਪਾਂ ਤੁਹਾਨੂੰ ਐਵੇਂ ਦੀਆਂ ਚੀਜ਼ਾਂ ਦੱਸਦੇ ਹਾਂ ਜਿਹੜੀਆਂ ਤੁਹਾਨੂੰ ਪਾਰਲਰ ਤੇ ਜਾਣ ਦੀ ਲੋੜ ਹੀ ਨਹੀਂ ਪੈਣੀ। ਆਪਾਂ ਘਰ ਵਿੱਚ ਹੀ ਜਿਹੜੀਆਂ ਆਪਣੇ ਘਰ 'ਚ ਰਸੋਈ 'ਚ ਪਏ ਸਮਾਨ ਨਾਲ ਹੀ ਜਿਹੜਾ ਕਿ ਆਪਣਾ ਆਪਣੇ ਫੇਸ ਆ ਜਿਹੜਾ ਚਮਕਾ ਸਕਦੇ ਹਾਂ, ਵਧੀਆ ਬਣਾ ਸਕਦੇ ਹਾਂ। ਇਹਨਾਂ ਚੀਜ਼ਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਇਹ ਨੈਚੁਰਲ ਚੀਜ਼ਾਂ ਹੁੰਦੀਆਂ ਤੇ ਪਹਿਲਾਂ ਵੀ ਆਪਾਂ ਯੂਜ਼ ਕਰਦੇ ਹੀ ਸੀ। ਆਪਣੇ ਮਤਲਬ ਆਪਣੇ ਦਾਦੀ ਜਿਹੜੇ ਨਾਨੀ ਸੀ, ਇਹਨਾਂ ਚੀਜ਼ਾਂ ਨੂੰ ਯੂਜ਼ ਕਰ ਕਰਕੇ ਹੀ ਜਿਹੜਾ ਕਿ ਆਪਦਾ ਫੇਸ ਆ ਵਧੀਆ ਰੱਖਦੀਆਂ ਸੀ, ਕਿਉਂਕਿ ਉਹਨਾਂ ਨੂੰ ਕਦੇ ਕੋਈ ਪਾਰਲਰ ਤੇ ਜਾਂ ਉਦੋਂ ਕੋਈ ਪਾਰਲਰ ਨਹੀਂ ਹੁੰਦਾ ਸੀਗਾ। ਉਦੋਂ ਸਿਰਫ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਆਪਦਾ ਫੇਸ ਦੀ ਆ ਜਿਹੜਾ ਨਿਖਾਰ ਲਿਆਂਦਾ ਜਾਂਦਾ ਸੀਗਾ। ਤੇ ਪਰ ਅੱਜ ਕੱਲ੍ਹ ਜਿਹੜਾ ਆਪਾਂ ਪਾਰਲਰ ਤੇ ਜਾਣ ਨੂੰ ਜ਼ਿਆਦਾ ਦਿੰਦੇ ਹਾਂ, ਕਿਉਂਕਿ ਆਪਾਂ ਥੋੜ੍ਹੀ ਜਿਹੀ ਮਿਹਨਤ ਨਹੀਂ ਕਰਦੇ। ਘਰੇ ਜੇ ਆਪਾਂ ਕੋਈ ਵੀ ਰੈਮਡੀ ਕਰਦੇ ਹਾਂ ਤਾਂ ਉਹ 'ਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ, ਆਪਾਂ ਨੂੰ ਟਾਈਮ ਦੇਣਾ ਪੈਂਦਾ। ਆਪਾਂ ਨੂੰ ਐਂ ਹੁੰਦਾ ਵੀ ਚਲੋ ਬਣਿਆ ਬਣਾਇਆ ਚੀਜ਼ਾਂ ਇਹਨਾਂ ਨਾਲ ਹੀ, ਸਮਾਨ ਨਾਲ ਹੀ ਬਣੀਆਂ ਹੁੰਦੀਆਂ ਉਹ ਵੀ ਕਰੀਮਾਂ, ਪਰ ਉੱਥੇ ਬਣੀਆਂ ਬਣਾਈਆਂ ਆਪਣੇ ਫੇਸ 'ਤੇ ਲਗਾ ਦਿੱਤੀਆਂ ਜਾਂਦੀਆਂ। ਚਲੋ ਜੀ, ਆਪਣਾ ਬਸ ਇੱਕ ਟਾਈਮ ਹੁੰਦਾ ਆਪਾਂ ਨੂੰ ਉੱਥੇ ਦੇਣਾ, ਠੀਕ ਆ। ਘੰਟੇ ਦੋ ਘੰਟੇ ਆਪਾਂ ਨੂੰ ਉੱਥੇ ਜਾਣ ਤੇ ਲੱਗ ਜਾਂਦੇ ਆ, ਬਾਕੀ ਜਿਹੜੇ ਆਪਾਂ ਨੂੰ ਪੈਸੇ ਦੇਣੇ ਪੈਂਦੇ ਉਹ ਤਾਂ ਵੱਖਰੇ, ਉਹ ਤਾਂ ਦੇਣੇ ਹੀ ਪੈਣੇ ਆ, ਠੀਕ ਆ। ਨਿੱਕੀਆਂ ਨਿੱਕੀਆਂ ਚੀਜ਼ਾਂ। ਹੁਣ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ, ਆਪਾਂ ਕਰਨ ਲੱਗੇ ਹਾਂ ਬਲੀਚ ਦੀ। ਬਲੀਚ ਆ, ਮੈਨੂੰ ਲੱਗਦਾ ਕੋਈ ਭੈਣ ਐਵੇਂ ਦੀ ਹੋ ਨਹੀਂ ਹੋਊਗੀ ਜਿਹੜੀ ਬਲੀਚ ਨਹੀਂ ਕਰਾਉਂਦੀ। ਬਹੁਤ ਸਾਰੀਆਂ ਭੈਣਾਂ ਬਲੀਚ ਤਾਂ ਕਰਾਉਂਦੀਆਂ ਹੀ ਕਰਾਉਂਦੀਆਂ। ਚਲੋ ਫੇਸ਼ੀਅਲ ਵਗੈਰਾ ਤਾਂ ਕਿਤੇ ਕਿਤੇ ਕਰਾਉਂਦੀ ਆ, ਚਲੋ ਜਦੋਂ ਉਹਨਾਂ ਨੂੰ ਕੋਈ ਫੰਕਸ਼ਨ। ਬਲੀਚ ਤਾਂ ਤੁਸੀਂ ਮਹੀਨੇ ਵੀਹਾਂ ਦਿਨਾਂ ਤੋਂ, ਦੋ ਮਹੀਨਿਆਂ ਤੋਂ ਕਰਾਉਂਦੇ ਹੀ ਕਰਾਉਂਦੇ ਆ, ਠੀਕ ਆ। ਤੁਹਾਨੂੰ ਐਂ ਲੱਗਦਾ ਵੀ ਸਾਡਾ ਜਿਹੜਾ ਫੇਸ ਆ ਸਾਫ਼ ਹੋ ਜਾਂਦਾ ਬਿਲਕੁਲ ਇੱਕਦਮ ਬਲੀਚ ਨਾਲ, ਤਾਂ ਜਿਹੜਾ ਉਹਦੇ ਸਾਈਡ ਇਫੈਕਟ ਆ ਉਹ ਬਹੁਤ ਜ਼ਿਆਦਾ ਹੁੰਦੇ ਆ। ਤੁਸੀਂ ਦੇਖਿਆ ਕਦੇ ਜਦੋਂ ਤੁਸੀਂ ਹਫ਼ਤਾ ਕੁ ਹੋ ਜਾਂਦਾ ਤੁਹਾਨੂੰ ਬਲੀਚ ਕਰਾਈ ਨੂੰ, ਤੁਹਾਡਾ ਫੇਸ ਆ ਜਿਹੜਾ ਬਿਲਕੁਲ ਡੱਲ ਦਿਖਣਾ ਸ਼ੁਰੂ ਹੋ ਜਾਂਦਾ। ਤਾਂ ਇਹਦੇ ਸਾਈਡ ਇਫੈਕਟ ਆ, ਆਪਣੇ ਜਿਹੜੇ ਸਕਿਨ ਤੇ ਹੇਅਰ ਹੁੰਦੇ ਆ ਉਹ ਪੂਰੇ ਹਾਰਡ ਹੋ ਜਾਂਦੇ ਆ। ਤੁਸੀਂ ਚੈੱਕ ਕਰੋ, ਜਿਹੜੇ ਜਿਹੜੇ ਬਲੀਚ ਕਰਾਉਂਦੇ ਆ ਉਹਨਾਂ ਦੇ ਸਕਿਨ ਦੇ ਜਿਹੜਾ ਸਕਿਨ ਆ ਉਹ ਵੀ ਹਾਰਡ ਹੋ ਜਾਂਦੀ ਆ, ਤੇ ਜਿਹੜੀ ਮਤਲਬ ਉਹਦੇ ਤੇ ਹੇਅਰ ਆ ਉਹ ਵੀ ਹਾਰਡ ਹਾਰਡ ਜਿਹੇ ਹੋ ਜਾਂਦੇ ਆ। ਤੇ ਇਹ ਸਾਈਡ ਇਫੈਕਟ ਆ। ਤੇ ਜੇ ਕਈ ਵਾਰੀ ਬਲੀਚ ਮਤਲਬ ਕੋਈ ਅਲਰਜੀ ਵਗੈਰਾ ਕਰ ਜੇ ਤਾਂ ਕਈ ਵਾਰੀ ਤਾਂ ਕਿਸੇ ਦਾ ਤਾਂ ਕਿਸੇ ਵੀ ਮੈਡੀਸਨ ਮੁੜ ਕੇ ਮੂੰਹ ਸਾਫ਼ ਨਹੀਂ ਹੁੰਦਾ ਗਾ ਇੰਨੀਆਂ ਦਵਾਈਆਂ ਖਾ ਕੇ ਵੀ, ਠੀਕ ਆ ਨਾ।
ਤੇ ਜਿਹੜਾ ਆਪਾਂ ਨੈਚੁਰਲ ਤਰੀਕੇ ਨਾਲ ਨੈਚੁਰਲ ਮਤਲਬ ਕੁਛ ਵੀ ਯੂਜ਼ ਕਰਦੇ ਹਾਂ ਫੇਸ ਤੇ ਹੋਮ ਰੈਮਡੀ, ਇਹਨਾਂ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਸੇ ਵੀ ਚੀਜ਼ ਦੀ ਕੋਈ ਅਲਰਜੀ ਨਹੀਂ ਹੁੰਦੀ। ਜੇਕਰ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਇਹਦਾ ਸਾਈਡ ਇਫੈਕਟ ਵੀ ਨਹੀਂ ਹੁੰਦਾ, ਠੀਕ ਆ। ਤੇ ਦੂਸਰੇ ਨੰਬਰ ਤੇ ਕੋਈ ਪੈਸਾ ਨਹੀਂ ਲੱਗਦਾ, ਕਿਉਂਕਿ ਸਾਰਾ ਸਮਾਨ ਆਪਣੀ ਰਸੋਈ ਵਿੱਚ ਪਿਆ ਹੁੰਦਾ, ਆਪਣੇ ਘਰ ਵਿੱਚ ਹਰ ਇੱਕ ਚੀਜ਼ ਹੁੰਦੀ ਆ ਜਿਹੜੀ ਆਪਾਂ ਯੂਜ਼ ਕਰਦੇ ਆ, ਉਹਨਾਂ ਚੀਜ਼ਾਂ ਤੋਂ ਹੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਆ। ਅੱਜ ਆਪਾਂ ਯੂਜ਼ ਕਰਨਾ ਹੈਗਾ ਬਲੀਚ ਲਈ Natural Bleech. ਆਪਾਂ ਤੁਹਾਨੂੰ ਇੱਕ ਦੱਸਾਂਗੇ, ਬਿਲਕੁਲ ਤੁਹਾਨੂੰ ਮਾਰਕੀਟ ਵਾਲੀ ਬਲੀਚ, ਪਾਰਲਰ ਵਾਲੀ ਬਲੀਚ ਤੋਂ ਵੀ ਜ਼ਿਆਦਾ ਗਲੋ ਦੇਊਗੀ, ਐਵੇਂ ਦੀ ਬਲੀਚ ਆ ਇਹ, ਠੀਕ ਆ। ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ, ਸਿਰਫ ਦੋ ਤੋਂ ਤਿੰਨ ਰੁਪਈਆਂ ਵਿੱਚ ਆ ਜਿਹੜੀ ਉਹ ਬਲੀਚ ਆ ਜਿਹੜੀ ਤਿਆਰ ਹੋ ਜੂਗੀ। ਤੁਹਾਡੀ ਰਸੋਈ ਦੇ ਵਿੱਚ ਪਿਆ ਸਮਾਨ ਆ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਤੁਸੀਂ ਬਲੀਚ ਕਰ ਸਕਦੇ ਹੋ। ਤੁਸੀਂ ਕਿਤੇ ਵੀ ਜਾਣਾ, ਉਦੋਂ ਦਸ ਪੰਦਰਾਂ ਮਿੰਟ ਪਹਿਲਾਂ ਇਹ ਵਾਲੀ ਬਲੀਚ ਤੁਸੀਂ ਕਰ ਲਓ, ਤੁਹਾਡਾ ਫੇਸ ਇੱਕ ਫੇਸ਼ੀਅਲ, ਜਿਵੇਂ ਤੁਸੀਂ ਫੇਸ਼ੀਅਲ ਕਰਾਇਆ ਹੁੰਦਾ, ਇੰਨਾ ਜ਼ਿਆਦਾ ਗਲੋ ਕਰੂਗਾ ਤੁਹਾਡਾ ਫੇਸ ਆ ਜਿਹੜਾ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਚੀਜ਼ਾਂ ਕਿਹੜੀਆਂ ਹੈਗੀਆਂ। ਉਹ ਆਪਣੇ ਕੋਲ ਦੋ ਚੀਜ਼ਾਂ ਹੀ ਆ ਬਸ, ਆਪਣੇ ਘਰੇ ਵਿੱਚ ਹੀ ਪਈਆਂ ਹੈਗੀਆਂ, ਠੀਕ ਆ। ਤੇ ਸਭ ਤੋਂ ਪਹਿਲੇ ਨੰਬਰ ਤੇ ਤਾਂ ਪਟੈਟੋ ਆਲੂ, ਜਿਹੜਾ ਕਿ ਸਾਰਿਆਂ ਦੀ ਰਸੋਈ 'ਚ ਪਿਆ ਹੁੰਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਦੀ ਰਸੋਈ ਐਵੇਂ ਦੀ ਹੋਊਗੀ ਜਿੱਥੇ ਆਹ ਆਲੂ ਨਾ ਹੋਊਗਾ, ਠੀਕ ਆ। ਇਹ ਇੱਕ ਇੰਨੇ ਕੁ ਵਧੀਆ ਬਲੀਚ ਆ ਨਾ, ਇੰਨੀ ਕੁ ਵਧੀਆ ਬਲੀਚ ਆ ਨਾ, ਤੁਸੀਂ ਮੰਨੋਗੇ ਨਹੀਂ। ਜੇ ਤੁਸੀਂ ਇਹਨੂੰ ਕਰਦੇ ਹੋ ਨਾ ਹਫ਼ਤੇ ਦਸਾਂ ਦਿਨਾਂ ਤੋਂ ਯੂਜ਼, ਤਾਂ ਤੁਹਾਡਾ ਫੇਸ ਆ ਜਿਹੜਾ, ਤੁਹਾਡਾ ਰੰਗ ਆ ਜਿਹੜਾ ਇੰਨਾ ਕੁ ਜ਼ਿਆਦਾ ਗਲੋ ਕਰੂਗਾ, ਸ਼ਾਈਨ ਕਰੂਗਾ ਤੁਹਾਡਾ ਫੇਸ ਆ ਜਿਹੜਾ, ਤੇ ਤੁਹਾਡੇ ਬਿਲਕੁਲ ਜਿਹੜੇ ਹੇਅਰ ਆ ਬਰਾਊਨ ਹੋ ਜਾਣਗੇ। ਤੁਹਾਨੂੰ ਕੋਈ ਮਤਲਬ ਬਲੀਚ ਤੇ ਜਾਂ ਕਰਾਉਣ ਦੀ ਲੋੜ ਨਹੀਂ, ਕਿਸੇ ਪਾਰਲਰ ਤੇ ਜਾਣ ਦੀ ਲੋੜ ਨਹੀਂ, ਠੀਕ ਆ। ਦੂਸਰੇ ਨੰਬਰ ਤੇ ਚਾਹੀਦੀ ਆਪਾਂ ਨੂੰ ਆਹ ਵਾਲੀ ਕੌਫੀ, ਜਿਹੜੀ ਕਿ ਸਾਰਿਆਂ ਦੇ ਘਰਾਂ 'ਚ ਹੁੰਦੀ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਦੇ ਘਰੇ ਨਾ ਹੋਊਗੀ। ਜੇ ਨਹੀਂ ਵੀ ਹੈਗੀ ਤਾਂ ਦੋ ਰੁਪਏ ਦਾ ਆਉਂਦਾ ਸਿਰਫ ਇੱਕ ਪਾਊਚ, ਤਾਂ ਤੁਸੀਂ ਮੰਗਵਾ ਲਿਓ, ਠੀਕ ਆ। ਤੇ ਹੁਣ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਕੱਟ ਲੈਣਾ, ਕੱਟ ਲੈਣਾ, ਠੀਕ ਆ। ਕੱਟ ਕੇ ਤੁਸੀਂ ਕੀ ਕਰਨਾ, ਇਹਦੇ ਵਿੱਚ ਐਵੇਂ ਕੱਟ ਪਾ ਲੈਣੇ। ਆਲੂ ਦੇ ਵਿੱਚ ਸਟਾਰਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਕਿ ਆਪਣੇ ਸਕਿਨ ਨੂੰ ਜਿਹੜਾ ਕੀ ਆ ਗੋਲਡਨ ਟੱਚ ਦਿੰਦਾ। ਆਹ ਦੇਖੋ, ਠੀਕ ਆ। ਤੇ ਕੌਫੀ ਦਾ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕਮਾਲ ਦੀ ਚੀਜ਼ ਆ ਚਿਹਰੇ ਲਈ। ਲਓ ਜੀ, ਆਪਾਂ ਕੌਫੀ ਜਿਹੜੀ ਇਹਦੇ ਉੱਪਰ ਪਾ ਲੈਣੀ ਹੈ, ਠੀਕ ਆ। ਦੇਖੋ, ਪਾ ਲਈ ਆਪਾਂ, ਐਵੇਂ ਪਾ ਲੈਣੀ ਆ ਤੇ ਫਿਰ ਤੁਸੀਂ ਇਹਨੂੰ ਥੋੜਾ ਜਿਹਾ ਐਵੇਂ ਕਰ ਲੈਣਾ ਪਾ ਕੇ ਇਹਦੇ ਵਿੱਚ। ਆਹ ਦੇਖੋ, ਜਿਹੜਾ ਇਹ ਮਤਲਬ ਆਲੂ ਸੀ, ਇਹਦੇ ਵਿੱਚੋਂ ਜਿਹੜਾ ਕਿ ਸਟਾਰਚ ਆ ਨਿਕਲਣਾ ਸ਼ੁਰੂ ਹੋ ਗਿਆ ਹੁਣ। ਆਹ ਦੇਖੋ, ਤੁਸੀਂ ਇਹਨੂੰ ਐਵੇਂ ਚੰਗੀ ਤਰ੍ਹਾਂ ਫੈਲਾ ਲੈਣਾ ਇਹਦੇ ਉੱਤੇ।
ਆ ਹੁਣ ਠੀਕ ਆ। ਫਿਰ ਤੁਸੀਂ ਕੀ ਕਰਨਾ, ਆਪਦੇ ਫੇਸ ਨੂੰ ਪਹਿਲਾਂ ਕਲੀਨ ਕਰਿਆ ਹੋਣਾ ਚਾਹੀਦਾ। ਕਿਸੇ ਵੀ ਮਤਲਬ ਕੋਈ ਵੀ ਰੈਮਡੀ ਅਪਣਾਉਣੇ ਹੁੰਦੇ ਆ ਤਾਂ ਤੁਹਾਨੂੰ ਮੈਂ ਕਹਿਣੀ ਆ ਵੀ ਫੇਸ ਆ ਜਿਹੜਾ ਕਲੀਨ ਹੋਣਾ ਚਾਹੀਦਾ। ਹੁਣ ਇਹ ਐਵੇਂ ਦਾ ਗਿੱਲਾ ਆਪੇ ਹੀ ਹੋ ਗਿਆ, ਆਪਾਂ ਨੂੰ ਕੋਈ ਕੁਛ ਨਹੀਂ ਲਵੇੜਨਾ ਪੈਂਦਾ। ਇਹਨੂੰ ਤੁਸੀਂ ਐਵੇਂ ਕਰਕੇ ਯੂਜ਼ ਕਰਨਾ। ਇਹਦੀ ਮਸਾਜ ਇੱਕ ਦੋ ਮਿੰਟ ਐਵੇਂ ਕਰੀ ਜਾਣੀ ਆ ਤੁਸੀਂ, ਠੀਕ ਆ। ਆ ਦੇਖੋ, ਤੁਸੀਂ ਇਸ ਤਰ੍ਹਾਂ ਮਸਾਜ ਆ ਜਿਹੜੀ ਇਸ ਦੀ ਕਰਨੀ ਆ। ਤੁਸੀਂ ਕਿਤੇ ਵੀ ਜਾਣਾ ਹੋਵੇ, ਠੀਕ ਆ, ਉਸ ਤੋਂ ਤੁਸੀਂ ਦਸ ਤੋਂ ਪੰਜ ਮਿੰਟ, ਦਸ ਪੰਦਰਾਂ ਮਿੰਟ ਪਹਿਲਾਂ ਤੁਸੀਂ ਆਹ ਵਾਲੀ ਜਿਹੜੀ ਇਹ ਪੈਕ ਆ, ਇਹ ਵਾਲੀ ਬਲੀਚ ਆ ਜਿਹੜੀ ਕਰ ਲਿਓ, ਫਿਰ ਤੁਹਾਡਾ ਚਿਹਰਾ ਜਿਹੜਾ ਇੰਨਾ ਕੁ ਜ਼ਿਆਦਾ ਚਮਕੂਗਾ, ਤੁਸੀਂ ਹੈਰਾਨ ਰਹਿ ਜਾਓਗੇ ਇਸ ਚੀਜ਼ ਤੋਂ। ਤੁਹਾਨੂੰ ਕੋਈ ਪਾਰਲਰ 'ਤੇ ਜਾਣ ਦੀ, ਕੋਈ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਨਿੱਕੀਆਂ ਜਿਹੀਆਂ ਦੋ ਚੀਜ਼ਾਂ ਜਿਹੜੀਆਂ ਕਿ ਤੁਹਾਡੀ ਰਸੋਈ ਦੇ ਵਿੱਚ ਪਈਆਂ ਹੀ ਹੁੰਦੀਆਂ। ਲਓ ਜੀ, ਤੁਸੀਂ ਦਸ ਮਿੰਟ ਐਵੇਂ ਮਸਾਜ ਕਰਨੀ। ਜਦੋਂ ਤੁਹਾਨੂੰ ਲੱਗੇ ਵੀ ਇਹ ਥੋੜ੍ਹਾ ਜਿਹਾ ਡਰਾਈ ਹੋ ਗਿਆ ਤਾਂ ਤੁਸੀਂ ਇਹਦੇ ਵਿੱਚ ਐਵੇਂ ਕਰਕੇ ਫੇਰ ਐਵੇਂ ਕੱਟ ਲਗਾ ਲੈਣੇ ਆ, ਠੀਕ ਆ। ਆ ਦੇਖੋ, ਇਹ ਫੇਰ ਥੋੜ੍ਹਾ ਜਿਹਾ ਗਿੱਲਾ ਜਿਹਾ ਹੋ ਜਾਂਦਾ, ਫਿਰ ਤੁਸੀਂ ਐਵੇਂ ਐਵੇਂ ਤੁਸੀਂ ਚੰਗੀ ਤਰ੍ਹਾਂ ਆਪਦੇ ਸਾਰੇ ਫੇਸ 'ਤੇ ਇਹਨੂੰ ਅਪਲਾਈ ਕਰ ਲੈਣਾ, ਠੀਕ ਆ। ਲਓ ਜੀ, ਦੇਖੋ ਤੁਸੀਂ, ਜੋ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਹੋ ਜਾਣੇ ਇਸ ਚੀਜ਼ ਨੂੰ ਅਪਲਾਈ ਕਰਦੇ ਆ, ਫਿਰ ਤੁਸੀਂ ਜਿਹੜੀ ਹੁਣ ਮਤਲਬ ਥੋੜ੍ਹੀ ਪਾਈ ਸੀ ਆਪਾਂ, ਥੋੜ੍ਹੀ ਜਿਹੀ ਆਪਣੇ ਕੋਲੇ ਪਈ ਆ, ਤੁਸੀਂ ਇਹਨੂੰ ਫੇਰ ਉੱਪਰ ਪਾ ਲੈਣਾ ਇਹਨੂੰ ਐਵੇਂ ਐਵੇਂ ਆਪਾਂ ਜਿਹੜੇ ਕਿ ਕੱਟ ਲਗਾ ਦੇਣੇ ਆ। ਇਹਨੂੰ ਉੱਪਰ ਪੂਰੀ ਤਰ੍ਹਾਂ ਫੈਲਾ ਲੈਣਾ।
ਲਓ ਜੀ, ਹੁਣ ਜਦੋਂ ਤੁਹਾਨੂੰ ਦਸ ਪੰਦਰਾਂ ਮਿੰਟ ਹੋ ਜਾਣ, ਫਿਰ ਤੁਸੀਂ ਦਸ ਮਿੰਟਾਂ ਲਈ ਆਪਦਾ ਫੇਸ ਆ ਜਿਹੜਾ ਐਵੇਂ ਹੀ ਛੱਡ ਦੇਣਾ। ਜਦੋਂ ਇਹ ਡਰਾਈ ਹੋ ਗਿਆ ਚੰਗੀ ਤਰ੍ਹਾਂ, ਉਦੋਂ ਤੁਸੀਂ ਜਿਹੜਾ ਨਾਰਮਲ ਪਾਣੀ ਨਾਲ ਆਪਦਾ ਫੇਸ ਆ ਜਿਹੜਾ ਧੋ ਲੈਣਾ। ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਤੁਹਾਨੂੰ ਬਲੀਚ ਤੋਂ ਜਿਹੜੀ ਮਤਲਬ ਬਲੀਚ ਤੁਸੀਂ ਪਾਰਲਰ ਤੋਂ ਕਰਾ ਕੇ ਆਉਣਾ, ਉਸ ਤੋਂ ਵੀ ਜ਼ਿਆਦਾ ਜਿਹੜਾ ਕਿ ਇਸ ਦਾ ਰਿਜ਼ਲਟ ਮਿਲੂਗਾ। ਤੇ ਇਹਦਾ ਰਿਜ਼ਲਟ ਆ ਜਿਹੜਾ ਲੌਂਗ ਲਾਸਟਿੰਗ ਹੁੰਦਾ, ਕਿਉਂਕਿ ਜਦੋਂ ਆਪਾਂ ਉਹ ਦੂਸਰੀ ਬਲੀਚ ਕਰਾ ਕੇ ਆਉਂਦੇ ਆ ਕੋਈ ਵੀ ਆਪਾਂ ਪਾਰਲਰ 'ਤੇ ਜਾ ਕੇ, ਤਾਂ ਉਹ ਸਿਰਫ ਦੋ ਜਾਂ ਤਿੰਨ ਦਿਨ ਹੀ ਰਹਿੰਦਾ ਉਹਦਾ ਅਸਰ। ਤਿੰਨ ਦਿਨਾਂ ਬਾਅਦ ਆ ਬਿਲਕੁਲ ਆਪਣਾ ਫੇਸ ਹੈ ਜਿਹੜਾ ਡੱਲ ਹੋਣਾ ਸ਼ੁਰੂ ਹੋ ਜਾਂਦਾ। ਤਾਂ ਇਸ ਦਾ ਰਿਜ਼ਲਟ ਆ ਤੁਹਾਨੂੰ ਦੇਖੀ ਆਇਓ ਵੀ ਤੁਹਾਨੂੰ ਉਸ ਤੋਂ ਜ਼ਿਆਦਾ ਦਿਨ ਮਿਲੂਗਾ ਤੇ ਕੋਈ ਇਸ ਚੀਜ਼ ਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਚਲੋ ਜੀ, ਆਪਾਂ ਹੁਣ ਜਦੋਂ ਸੁੱਕ ਗਿਆ ਚੰਗੀ ਤਰ੍ਹਾਂ, ਫਿਰ ਉਦੋਂ ਆਪਾਂ ਤੁਹਾਨੂੰ ਵਾਸ਼ ਕਰਕੇ ਵਿਖਾਉਣੇ ਆ ਵੀ ਕਿਵੇਂ ਦਾ ਧੋਇਆ ਇਹ। ਹੁਣ ਦੇਖੋ ਤੁਸੀਂ, ਹੁਣ ਦੇਖੋ ਤੁਸੀਂ, ਹੁਣ ਦੇਖੋ, ਦੇਖੋ, ਠੀਕ ਆ। ਤੇ ਇਹ ਵਾਲੀ ਬਲੀਚ ਆ ਜਿਹੜੀ ਤੁਸੀਂ ਜ਼ਰੂਰ ਕਰਕੇ ਦੇਖਿਓ ਘਰੇ, ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਤੇ ਕੋਈ ਪੈਸੇ ਨਹੀਂ ਲੱਗਦੇ। ਸਿਰਫ ਦੋ ਰੁਪਿਆਂ ਵਿੱਚ ਹੈ ਜਿਹੜੀ ਤੁਹਾਡੀ ਬਲੀਚ ਆ ਜਿਹੜੀ ਤਿਆਰ ਹੋ ਗਈ ਆ। ਤੇ ਰਿਜ਼ਲਟ ਆ ਜਿਹੜਾ ਇਹਦਾ ਪਾਰਲਰ ਵਾਲੀ ਬਲੀਚ ਤੋਂ ਕਿਤੇ ਜ਼ਿਆਦਾ, ਠੀਕ ਆ। ਤੇ ਚਲੋ ਜੀ, ਠੀਕ ਆ, ਅਪਲਾਈ ਕਰਕੇ ਜ਼ਰੂਰ ਦੇਖਿਓ, ਅਪਲਾਈ ਕਰਕੇ ਕਮੈਂਟ ਜ਼ਰੂਰ ਕਰਿਓ। ਓਕੇ, ਬਾਏ, ਮਿਲਦੇ ਆ ਕੱਲ੍ਹ ਨੂੰ ਕੋਈ ਨਵੀਂ ਵੀਡੀਓ ਲੈ ਕੇ, ਤੁਹਾਡੇ ਲਈ ਕੁਛ ਨਵਾਂ ਲੈ ਕੇ। ਫਿਰ ਵੀ ਕੋਈ ਵੀ ਚੀਜ਼ ਹੁੰਦੀ ਆ ਤਾਂ ਆਪਾਂ ਨੂੰ ਕਮੈਂਟਾਂ 'ਚ ਤੁਸੀਂ ਪੁੱਛ ਲਿਆ ਕਰੋ, ਠੀਕ ਆ। ਜੇਕਰ ਆਪਾਂ ਨੂੰ ਪਤਾ ਹੋਊਗੀ ਤਾਂ ਆਪਾਂ ਉਹ ਚੀਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਓਕੇ ਜੀ, ਬਾਏ।